ਵੇਈਂ ਨਦੀ ਦੇ ਵਿੱਚ ਡਿੱਗਣ ਕਾਰਨ ਸਗੇ ਭੈਣ ਭਰਾਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਹੀ ਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਤੋਂ ਦਵਾਈ ਲੈਣ ਦੇ ਲਈ ਨਿਕਲੇ ਸੀ, ਪਰੰਤੂ ਵੇਈਂ ਨਦੀ ਦਾ ਪਾਣੀ ਜੋ ਸੜਕ ਦੇ ਉੱਪਰ ਚੱਲ ਰਿਹਾ ਸੀ, ਕਾਫੀ ਜ਼ਿਆਦਾ ਵਹਾਅ ਸੀ ਅਤੇ ਇਹਨਾਂ ਦਾ ਸਾਈਕਲ ਉੱਥੇ ਬੇਕਾਬੂ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਹੀ ਪੁਲ ਤੋਂ ਹੇਠਾਂ ਡਿੱਗ ਜਾਂਦੇ ਨੇ। ਹਾਲਾਂਕਿ ਡੂੰਘਾਈ ਜ਼ਿਆਦਾ ਹੋਣ ਦੇ ਕਾਰਨ ਮੌਕੇ ਦੇ ਉੱਤੇ ਲੋਕਾਂ ਦੇ ਵੱਲੋਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰੰਤੂ ਡੂੰਘਾਈ ਜ਼ਿਆਦਾ ਹੋਣ ਕਾਰਨ ਇਹ ਦੋਵੇਂ ਵਿੱਚ ਰੁੜ ਜਾਂਦੇ ਨੇ ਅਤੇ ਕੜੀ ਮੁਸ਼ੱਕਤ ਤੋਂ ਬਾਅਦ ਦੋਵਾਂ ਨੂੰ ਬਾਹਰ ਕੱਢਿਆ ਜਾਂਦਾ ਹੈ, ਪਰੰਤੂ ਜਦੋਂ ਤੱਕ ਬਾਹਰ ਕੱਢ ਕੇ ਹਸਪਤਾਲ ਲੈ ਕੇ ਜਾਇਆ ਜਾਂਦਾ, ਉਦੋਂ ਤੱਕ ਦੋਵਾਂ ਦੀ ਹੀ ਮੌਤ ਹੋ ਗਈ ਸੀ। ਤਾਂ ਫਗਵਾੜਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਵੇਈ ਦੇ ਵਿੱਚ ਡਿੱਗਣ ਦੇ ਕਾਰਨ ਸਕੇ ਭੈਣ ਭਰਾਵਾਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਘਰ ਤੋਂ ਦਵਾਈ ਲੈਣ ਦੇ ਲਈ ਨਿਕਲੇ ਸੀ, ਪੁਲ ਦੇ ਉੱਪਰ ਜਾ ਕੇ ਪਾਣੀ ਕਾਫੀ ਜ਼ਿਆਦਾ ਪੁਲ ਤੋਂ ਉੱਪਰ ਚੱਲ ਰਿਹਾ ਸੀ, ਤੇਜ਼ ਸੀ ਵਹਾਅ ਉਸਦਾ ਅਤੇ ਇਹਨਾਂ ਦਾ ਸਾਈਕਲ ਜੋ ਹੈ ਉੱਥੋਂ ਸਿੱਧਾ ਪੁਲ ਤੋਂ ਡਿੱਗ ਜਾਂਦਾ ਹੈ ਨੀਚੇ, ਜਿਸ ਦੇ ਵਿੱਚ ਦੋਵਾਂ ਦੀ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪੁਲ ਦੇ ਉੱਤੇ ਰੇਲਿੰਗ ਨਾ ਹੋਣ ਦਾ ਇੱਕ ਕਾਰਨ ਦੱਸਿਆ ਜਾ ਰਿਹਾ ਕਿ ਜੇਕਰ ਰੇਲਿੰਗ ਲੱਗੀ ਹੁੰਦੀ ਤਾਂ ਸ਼ਾਇਦ ਇਹਨਾਂ ਦੀ ਜਾਨ ਬਚ ਸਕਦੀ ਸੀ, ਪਰੰਤੂ ਰੇਲਿੰਗ ਨਾ ਹੋਣ ਦੇ ਕਾਰਨ ਇਹ ਦੋਵੇਂ ਸਿੱਧਾ ਵੇਈ ਦੇ ਵਿੱਚ ਜਾ ਡਿੱਗਦੇ ਨੇ, ਜਿਸ ਦੇ ਕਾਰਨ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ, ਲੋਕ ਇਕੱਠੇ ਹੋ ਜਾਂਦੇ ਨੇ ਅਤੇ ਲੋਕਾਂ ਦੇ ਵੱਲੋਂ ਮੌਕੇ ਤੇ ਰੈਸਕਿਊ ਆਪਰੇਸ਼ਨ ਚਲਾਇਆ ਜਾਂਦਾ ਤੇ ਦੋਵਾਂ ਨੂੰ ਹੀ ਬਾਹਰ ਕੱਢ ਲਿਆ ਜਾਂਦਾ, ਪਰੰਤੂ ਜਦੋਂ ਤੱਕ ਡਾਕਟਰ ਕੋਲ ਲੈ ਕੇ ਜਾਇਆ ਜਾਂਦਾ, ਉਦੋਂ ਤੱਕ ਦੋਵਾਂ ਦੀ ਹੀ ਜਾਨ ਚਲੀ ਗਈ ਸੀ। ਤਾਂ ਫਗਵਾੜਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਵੇਈ ਦੇ ਵਿੱਚ ਡਿੱਗਣ ਕਾਰਨ ਸਗੇ ਭੈਣ ਭਰਾਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਇਹ ਭਾਜੀ ਇਹ ਪਿੰਡੋਂ ਦਵਾਈ ਲੈਣ ਚੱਲੇ ਸੀਗੇ ਰਾਣੀਪੁਰ, ਉੱਚੇ ਪਿੰਡ ਤੋਂ ਰਾਣੀਪੁਰ ਨੂੰ ਦਵਾਈ ਲੈਣ ਚੱਲੇ ਸੀਗੇ ਅਤੇ ਰਾਹ 'ਚ ਬਈ ਜਿਹੜੀ ਪੈਂਦੀ ਆ ਉਹ ਕ੍ਰੋਸ ਕਰਨ ਲੱਗੇ ਅਤੇ ਉੱਥੇ ਪਾਣੀ ਜਿਹੜਾ ਸੀਗਾ ਸੜਕ ਦੇ ਉੱਪਰ ਦੀ ਕ੍ਰੋਸ ਕਰਦਾ ਪਿਆ ਸੀਗਾ। ਇਹ ਉੱਥੇ ਕਿ ਇਹਨਾਂ ਦਾ ਸਾਈਕਲ ਡਿਸਬੈਲੈਂਸ ਹੋਇਆ ਅਤੇ ਖੇਤ ਦੇ ਵਿੱਚ ਡਿੱਗ ਪਏ ਆ।
ਇਹ ਸਾਈਕਲ 'ਤੇ ਸੀਗੀ ਅਤੇ ਪਾਣੀ ਦੇ ਬਹਾਵ ਨਾਲ ਹੋਇਆ।
ਇਹ ਸਾਈਕਲ 'ਤੇ ਸੀਗੇ ਦੋਨੋਂ ਭੈਣ ਭਰਾ ਆ। ਪਾਣੀ ਦੇ ਵਹਾਅ ਨਾਲ ਹੋਇਆ।
ਅਤੇ ਸਰ ਇਹਦਾ ਨਾਮ ਵਗੈਰਾ ਕੁਛ ਪਤਾ ਇਹਨਾਂ ਦੋਵਾਂ ਦਾ?
ਇਹ ਕੱਚਾ ਨਾਮ ਮੁੰਡੇ ਦਾ ਦੀਪਾ ਆ ਅਤੇ ਕੁੜੀ ਦਾ ਨਾਮ ਪ੍ਰੀਤੀ ਆ।
ਇਹ ਭੈਣ ਭਰਾ ਹੀ ਆ ਦੋਨੇ?
ਭੈਣ ਭਰਾ, ਸਕੇ ਭੈਣ ਭਰਾ, ਉੱਚੇ ਪਿੰਡ ਦੇ ਦੋਨੋਂ।
ਉੱਚੇ ਪਿੰਡ ਦੇ ਹੀ ਆ ਰਹਿਣ ਵਾਲੇ? ਅਤੇ ਸਰ ਆਪਾਂ ਨੂੰ ਕਿੱਦਾਂ ਪਤਾ ਲੱਗਾ ਇਹ?
ਇਹ ਸਾਨੂੰ ਫੋਨ ਆਇਆ ਮੇਰੇ ਦੋਸਤ ਦਾ।
ਅੱਛਾ ਜੀ।
ਹਾਂਜੀ।
ਅਤੇ ਹੋਇਆ ਕਿੱਥੇ ਗਏ?
ਇਹ ਜਗਪਾਲਪੁਰ ਅਤੇ ਦੁੱਗਾਂ ਦੇ ਵਿੱਚ ਬੇਈ ਪੈਂਦੀ ਆ, ਉੱਥੇ ਹੋਇਆ ਆ।
ਹਾਂਜੀ। ਅਤੇ ਪ੍ਰਸ਼ਾਸਨ ਵਗੈਰਾ ਕਿੱਦਾਂ ਕੋਈ ਆਇਆ?
ਹਾਂਜੀ, ਉੱਥੇ ਪਹੁੰਚੇ ਹੋਏ ਸੀਗੇ ਰਾਵਲਪਿੰਡੀ ਦੇ ਐਸਪੀ ਵਗੈਰਾ ਪਹੁੰਚੇ ਹੋਏ ਸੀਗੇ।
SHO ਵਗੈਰਾ ਆ ਗਏ ਸੀ ਉੱਥੇ ਮੌਕੇ 'ਤੇ?
ਹਾਂਜੀ ਹਾਂਜੀ, ਆਏ ਹੋਏ ਸੀਗੇ।
ਮੈਂ ਏਸੀ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ, ਅੱਜ ਡਿਊਟੀ ਅਫਸਰ ਲੱਗਾ ਹੋਇਆ ਸੀ। ਮੈਨੂੰ ਇਨਫੋਰਮੇਸ਼ਨ ਆਈ ਕਿ ਰਾਣੀ ਉੱਚਾ ਤੋਂ ਰਾਣੀਪੁਰ ਨੂੰ ਡਰੇਨ ਦੇ ਉੱਤੇ ਦੋ ਭੈਣ ਭਰਾ, ਇੱਕ ਭੈਣ ਇੱਕ ਭਰਾ, ਯਾਨੀ ਕਿ ਹੜ੍ਹ ਦੇ ਵਿੱਚ ਡੁੱਬ ਗਿਆ ਤੇ ਭਈਆਂ ਦੀ ਮਦਦ ਨਾਲ ਉਹਨਾਂ ਨੂੰ ਪਾਣੀ ਚੋਂ ਬਾਹਰ ਕੱਢਿਆ। ਬਾਹਰ ਕੱਢ ਕੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ। ਵਾਰਸਾਂ ਨਾਲ ਰਾਬਤਾ ਕਰਨ ਤੋਂ ਬਾਅਦ ਫਿਲਹਾਲ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜਿਹੜੀਆਂ ਡੈੱਡ ਬੋਡੀਆਂ ਉਹ ਸਿਵਲ ਹਸਪਤਾਲ ਫਗਵਾੜੇ ਮੋਰਚਰੀ ਵਿੱਚ।
ਤੇ ਇਹਨਾਂ ਦਾ ਨਾਮ ਵਗੈਰਾ ਕਲੀਅਰ ਹੋ, ਕੀ ਨਾਮ ਹੈ?
ਨਾਮ ਹੈਗਾ ਜੀ ਸੰਦੀਪ ਸਿੰਘ ਏਲੀਅਸ ਸੰਸਾ, ਪੁੱਤਰ ਬਲਰਾਮ ਕੁਮਾਰ, ਵਾਸੀ ਪਿੰਡ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ, ਜਿਸ ਦੀ ਉਮਰ 37 ਸਾਲ।
ਤੇ ਕੁੜੀ ਦਾ?
ਦੂਜੀ ਉਸ ਦੀ ਭੈਣ ਪ੍ਰੀਤੀ, ਡਾਟਰ ਆਫ ਬਲਰਾਮ ਕੁਮਾਰ, ਵਾਸੀ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ।
ਇਹ ਸੀਗੇ ਕਾਹਦੇ ਤੇ ਕੁਛ?
ਸਾਈਕਲ ਤੇ ਸੀ।
ਇਹ ਕਿੱਧਰ ਨੂੰ ਜਾ ਰਿਹਾ ਸੀ, ਕੁਛ ਸਾਹਮਣੇ
ਸਾਈਕਲ ਤੇ ਸੀਗੇ?
ਇਹ ਉੱਚੇ ਤੋਂ ਜਗਪਾਲਪੁਰ ਨੂੰ ਦਵਾਈ ਲੈਣ ਜਾ ਰਿਹਾ।
ਆਇਆ? ਅੱਛਾ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਾਣੀ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਠੀਕ ਹੈ।